हरविंदर सोनी जी हैं पंजाब के, उन्होंने सत्रह मार्च के दिन वहाँ पे कुछ गायों पे इनको सूचना मिली कि तस्करी के लिए जा जो कटेंगी, तो उन्होंने उस चीज़ का प्रशासन को सूचना दिया और प्रशासन को सूचना देने के बाद वहाँ पे बहुत विलंब से प्रशासन के कुछ लोग आए और वहाँ पर पहुँचते पहुँचते दस गाय ऑलरेडी कट चुकी है।
हाँ हाँ। ओहो।
उसका प्रमाण था, वहाँ पे ताजे खून थे, ताजे हथियार थे और वहाँ पे कुछ चिन्हित नामजद जो आरोपी थे वो भागे, ये लोग पकड़े नहीं, ये लोग जबकि देखे।
हम्म।
उसके बाद वहाँ पे नौ गाय ये लोग बचा करके वहाँ से लाए। नौ गाय को इन लोगों ने फिर वहाँ से प्रशासन को दे दिया, प्रशासन से कार्रवाई हुई, लिखित हुई, फिर गाय को गौशाला में चली। कुछ दिन बाद उन पे विचार आया तो ये लोग जब वहाँ पे उस गायों से पूछे कि वो गाय कहाँ गई, उसके देखना चाहते हैं, वो गाय जो नौ थी वो कि वो भी कटने चली गई और उसे भी प्रशासन ने कटवा दी।
हमारे सोनी जी, हरविंदर सोनी जी,
गुरदासपुर, पंजाब गुरदासपुर।
हाँ, गुरदासपुर पंजाब से हरविंदर सोनी जी हैं, गौ भक्त हैं। अगर गौ माता के लिए अपने सभी सामर्थ्य को समर्पित करते रहते हैं। जैसा कि इन्होंने अभी बताया, पूरी कहानी आपने सुन ही लिया है। अब पंजाब की सरकार, वहाँ की पुलिस इन्हीं को परेशान कर रही है, इन्हीं के ऊपर मुकदमा लाद के इन्हीं को जेल में डाल रही है। भारत देश में गाय के लिए हम जब खड़े होते हैं तो हम ही प्रताड़ित होने लग गए हैं। भारत देश की प्रकृति इस तरह से बदल रही है। इसलिए अब कुछ गौभक्तों के जिम्मे ही हम गौ रक्षा का कार्य नहीं छोड़ सकते। अब इसमें हम सबको लगना पड़ेगा। हरविंदर सोनी जी हों, चाहे इसी तरह के जो भी गौ भक्त हों, उनके साथ हमको खड़ा होना होगा, कंधे से कंधा मिलाना होगा और वहाँ के शासन प्रशासन को सच्चाई से अवगत कराना होगा। अगर उनसे कोई भूल हो रही होगी तो उसको सुधारना होगा और अगर वो जानबूझ करके कर रहे होंगे तो उससे उनको रोकना होगा। ये शक्ति हम सबको मिल करके दिखानी होगी। हम सबको माने गौ भक्तों को। इसलिए सभी गौ भक्तों से हमारा अनुरोध है कि जो गुरदासपुर के क्षेत्र में हैं वो सब सोनी जी का साथ दें और जहां हमारी आवश्यकता होगी तन से, मन से, धन से, जन से, जैसी भी जरूरत पड़ेगी हम गौ भक्त सोनी जी का, हरविंदर सोनी जी का सहयोग करना चाहेंगे। नारायण।
ਭਾਰਤ ਮਾਤਾ ਕੀ ਜੈ। ਪਿਛਲੇ ਦਿਨੋਂ ਜੋ ਘਟਨਾਕ੍ਰਮ ਹੋਇਆ ਗੁਰਦਾਸਪੁਰ ਦੇ ਵਿੱਚ, ਸਾਡੀ ਗਊ ਮਾਤਾ ਇੱਥੇ ਸੁਰੱਖਿਅਤ ਨਹੀਂ ਹੈ, ਉਸ ਦੀ ਆਵਾਜ਼ ਉਠਾਈ ਸੀਗੀ। ਚਲੋ ਜੋ ਵੀ ਘਟਨਾ, ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ ਉਸ ਚੀਜ਼ ਦੇ ਤੇ, ਕਿਉਂਕਿ ਹਾਲਾਤ ਕਿਸੇ ਵੇਲੇ ਇਸ ਤਰ੍ਹਾਂ ਦੇ ਬਣ ਜਾਂਦੇ ਆ, ਵਿੱਚ ਕੁਝ ਮਿਸਅੰਡਰਸਟੈਂਡਿੰਗਸ ਹੋ ਜਾਂਦੀਆਂ। ਅਸੀਂ ਉਹਨਾਂ ਨੂੰ ਦਰਕਿਨਾਰ ਕਰਕੇ ਸਿਰਫ ਬੇਨਤੀ ਕਰਨਾ ਚਾਹੁੰਦੇ ਹਾਂ ਪ੍ਰਸ਼ਾਸਨ ਅੱਗੇ ਕਿ ਅਸੀਂ ਆਪਣੀ ਗਊ ਮਾਤਾ ਦੇ ਪ੍ਰਤੀ ਸਮਰਪਿਤ ਹਾਂ। ਅਸੀਂ ਚਾਹੁੰਦੇ ਸਿਰਫ ਇੰਨਾ ਚਾਹੁੰਦੇ ਹਾਂ ਕਿ ਜੋ ਦੇਖੋ, ਇੱਕ ਤੇ ਹੁੰਦੀ ਹੈ ਆਸਥਾ, ਇੱਕ ਹੁੰਦਾ ਕਾਨੂੰਨ। ਕਾਨੂੰਨ ਦੇ ਵਿੱਚ ਵੀ ਇੱਕ ਗਊ ਹੱਤਿਆ ਨੂੰ ਬੜਾ ਵੱਡਾ ਅਪਰਾਧ ਗਿਣਿਆ ਗਿਆ ਹੈ। ਤੇ ਜੇ ਅਸੀਂ ਸਿਰਫ ਇੰਨੀ ਕੁ ਮੰਗ ਕਰਦੇ ਹਾਂ ਕਿ ਉਹ ਜਿਹੜਾ ਕਾਨੂੰਨ ਹੈ ਉਹਨੂੰ ਇੰਪਲੀਮੈਂਟ ਕਰ ਦਿੱਤਾ ਜਾਵੇ। ਪਿਛਲੇ ਦਿਨ ਜੋ ਮੱਦੋਵਾਲ ਦੇ ਵਿੱਚ ਹੋਇਆ, ਸਭ ਨੂੰ ਪਤਾ ਹੈ ਕਿ ਕੀ ਹੋਇਆ, ਉਹਦੇ ਸਬੂਤ ਹੈਗੇ ਨੇ, ਸਭ ਪ੍ਰੂਫ ਹੈਗੇ ਨੇ। ਤੇ ਅਸੀਂ ਸਿਰਫ ਇੰਨੇ ਕੁ ਮੰਗ ਕਰਦੇ ਹਾਂ। ਦੇਖੋ, ਉਦੋਂ ਵੀ ਅਸੀਂ ਇੱਕ ਮੰਗ ਹੀ ਕੀਤੀ ਸੀ ਕਿ ਸਾਨੂੰ ਉਹ ਗਊਆਂ ਦਿਖਾ ਦਿਓ ਸਾਡੀ ਗਊ ਮਾਤਾ ਨੂੰ, ਕਿਉਂਕਿ ਜਿਸ ਸਾਜ਼ਿਸ਼ ਦੇ ਤਹਿਤ ਇੱਕ ਸੇਫ ਜਗ੍ਹਾ ਤੋਂ, ਇੱਕ ਕਲਾਨੌਰ ਦੀ ਜਿਹੜੀ ਸਰਕਾਰੀ ਗਊਸ਼ਾਲਾ ਹੈ, ਜਿਹੜੀ ਸਾਡੇ ਡੀਸੀ ਸਾਹਿਬ ਦੇ ਅੰਡਰ ਚੱਲਦੀ ਹੈ, ਉੱਥੇ ਸੁਰੱਖਿਅਤ ਸੀਗੀਆਂ, ਉਥੋਂ ਜਿਹੜੀਆਂ ਬੜੀ ਸਾਜ਼ਿਸ਼ ਪੂਰਨ ਤਰੀਕੇ ਦੇ ਨਾਲ ਉਹ ਦੁਬਾਰਾ ਬੁੱਚੜਾਂ ਦੇ ਹਵਾਲੇ ਕਰ ਦਿੱਤੀਆਂ ਗਈਆਂ। ਤੇ ਸਾਨੂੰ ਕਿਸੇ ਨੇ ਦੱਸਿਆ, ਸਾਨੂੰ ਉਸੇ ਪਿੰਡ ਤੋਂ ਪਤਾ ਲੱਗਿਆ ਸੀਗਾ ਕਿ ਉਹ ਗਊਆਂ ਵੀ ਮਾਰ ਦਿੱਤੀਆਂ ਹੋਈਆਂ ਉਹਨਾਂ ਨੇ। ਕੀ ਇਹ ਇਹ ਗੁਨਾਹ ਨਹੀਂ ਹੈ? ਅਸੀਂ ਸਿਰਫ ਇੰਨਾ ਚਾਹ ਰਹੇ ਹਾਂ ਕਿ ਉਹ ਕਾਨੂੰਨ ਨੂੰ ਪਾਲਣ ਕਰਦੇ ਹੋਏ, ਕਾਨੂੰਨ ਦਾ ਪਾਲਣ ਕਰਦੇ ਹੋਏ ਜੋ ਵੀ ਕਾਰਵਾਈ ਬਣਦੀ ਹੈ ਉਹ ਕਰ ਦਿਓ। ਬਸ ਅਸੀਂ ਤੇ ਇਹੀ ਬੇਨਤੀ ਉਦੋਂ ਵੀ ਕੀਤੀ ਸੀ, ਇਹ ਬੇਨਤੀ ਦੁਬਾਰਾ ਕਰ ਰਹੇ ਹਾਂ। ਹੁਣ ਉਹ ਜਿਹੜਾ ਮਾਮਲਾ ਜਿਹੜਾ ਸਾਡੇ ਆਦਰਨੀय ਸ਼ੰਕਰਾਚਾਰੀਆ ਜੀ ਉਹਨਾਂ ਦੇ ਧਿਆਨ ਵਿੱਚ ਆ ਗਿਆ, ਕਿਉਂਕਿ ਉਹਨਾਂ ਨੇ ਇੱਕ ਗਊ ਮਾਤਾ ਨੂੰ ਰਾਸ਼ਟਰ ਮਾਤਾ ਜੋ ਬਣਾਉਣ ਵਾਸਤੇ ਇੱਕ ਬਹੁਤ ਵੱਡੇ ਸਤਰ ਦੇ ਉੱਪਰ ਸੰਸਦ ਦਾ, ਗਊ ਸੰਸਦ ਦਾ ਆਯੋਜ ਸਥਾਪਨਾ ਕੀਤੀ ਸੀ। ਉਹਦੇ ਵਿੱਚ ਮੈਨੂੰ ਉਹਨਾਂ ਨੇ ਗਊ ਸਾਂਸਦ ਬਣਾਇਆ ਸੀਗਾ। ਔਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਗੁਰਦਾਸਪੁਰ ਦੇ ਵਿੱਚ ਗਊ ਹੱਤਿਆ ਹੋ ਰਹੀ ਹੈ, ਤਾਂ ਉਹਨਾਂ ਨੇ ਇਸ ਚੀਜ਼ ਦਾ ਕੜਾ ਸੰਗਿਆਨ ਲਿਆ ਔਰ ਉਹਨਾਂ ਨੇ ਐਲਾਨ ਕੀਤਾ ਹੈ ਕਿ ਸਾਰੇ ਗਊ ਭਗਤ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਸੱਚਾਈ ਤੋਂ ਅਵਗਤ ਕਰਾਓ। ਅਸੀਂ ਸਿਰਫ ਤੁਹਾਡੇ ਮਾਧਿਅਮ ਦੇ ਨਾਲ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹ ਰਹੇ ਹਾਂ ਕਿ ਸਾਡੇ ਗੁਰਦਾਸਪੁਰ ਦੇ ਵਿੱਚ ਤੁਸੀਂ ਲੈ ਲਓ ਮੱਦੋਵਾਲ ਤੇ ਕਲੀਅਰ ਹੋ ਹੀ ਗਿਆ। ਇਸ ਤੋਂ ਇਲਾਵਾ ਸਾਡੇ ਦਾਊਵਾਲ ਤੋਂ, ਲੋਹਗੜ੍ਹ ਤੋਂ ਪਿੱਛੇ ਜੀ ਡੀਐਸਪੀ ਸਾਹਿਬ ਨੇ ਜੋ ਰਜਿੰਦਰ ਮਿਨਹਾਸ ਜੀ ਨੇ ਬੜਾ ਅੱਛਾ ਕੰਮ ਕੀਤਾ, ਉਹਨਾਂ ਨੇ ਉਹਨਾਂ ਦੇ ਜਿਹੜੇ ਗਊ ਤਸਕਰ ਸੀ ਉਹਨਾਂ ਨੂੰ ਫੜਿਆ ਉਹਨਾਂ ਨੂੰ। ਇਸ ਤਰ੍ਹਾਂ ਹੀ ਕਾਫੀ ਸਾਧੂ ਚੱਕ ਹੈਗਾ ਵੈ, ਹੋਰ ਵੀ ਕਾਫੀ ਇਲਾਕੇ ਹੈਗੇ ਨੇ ਜਿੱਥੇ ਗਊ ਹੱਤਿਆ ਔਰ ਗਊ ਤਸਕਰੀ ਬਹੁਤ ਵੱਡੇ ਲੈਵਲ ਤੇ ਹੁੰਦੀ ਹੈ। ਅਸੀਂ ਸਿਰਫ ਹੱਥ ਜੋੜ ਕੇ ਇਹੀ ਬੇਨਤੀ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਸਾਡੇ ਸ਼ੰਕਰਾਚਾਰਿਆ ਜੀ ਨੇ ਜੋ ਇੱਕ ਮੰਗ ਕੀਤੀ ਹੋਈ ਹੈ ਕੇਂਦਰ ਸਰਕਾਰ ਤੋਂ ਕਿ ਸਾਡੀ ਗਊ ਮਾਤਾ ਨੂੰ ਰਾਸ਼ਟਰ ਮਾਤਾ ਘੋਸ਼ਿਤ ਕਰੋ। ਅਗਰ ਸਾਡੀ ਰਾਸ਼ਟਰ ਮਾਤਾ ਕੱਲ੍ਹ ਨੂੰ ਅਸੀਂ ਬਣਾਉਣਾ ਹੈ, ਅੱਜ ਉਹਨਾਂ ਦਾ ਅਸੀਂ ਸੰਰਕਸ਼ਣ ਨਹੀਂ ਕਰ ਸਕਦੇ, ਅਗਰ ਉਹਨਾਂ ਦੀ ਰੱਖਿਆ ਨਹੀਂ ਕਰ ਸਕਦੇ, ਤਾਂ ਫਿਰ ਸਾਡੇ ਵੀ ਕਹਿਣ ਦਾ ਮਤਲਬ ਆਪਣੇ ਆਪ ਨੂੰ ਸਨਾਤਨੀ ਕਰਨ ਕਹਿਣ ਦਾ ਕੋਈ ਫਾਇਦਾ ਨਹੀਂ ਹੈ। ਤੋ ਸੋ ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਆਦਰਨੀय ਸ਼ੰਕਰਾਚਾਰਿਆ ਜੀ ਨੇ ਵੀ ਇਸ ਚੀਜ਼ ਨੂੰ ਕਹਿ ਦਿੱਤਾ ਹੈ ਕਿ ਅਸੀਂ ਜਲਦੀ ਇੱਥੇ ਆਵਾਂਗੇ ਔਰ ਆਪਣੀ ਗਊ ਮਾਤਾ ਵਾਸਤੇ ਇਨਸਾਫ ਮੰਗਾਂਗੇ। ਤੇ ਬੇਨਤੀ ਬਸ ਇਹੀ ਹੈ ਕਿ ਸਾਡੀ ਗਊ ਮਾਤਾ ਨੂੰ ਇਨਸਾਫ ਦੇ ਦਿਓ। ਜਿਨ੍ਹਾਂ ਨੇ ਵੀ ਗਊ ਹੱਤਿਆ ਕੀਤੀ ਹੈ ਉਹਨਾਂ ਦੇ ਉੱਪਰ ਜੋ ਵੱਡੀ ਤੋਂ ਵੱਡੀ ਧਾਰਾ ਬਣ ਸਕਦੀ ਹੈ, ਕਿਉਂਕਿ ਇਹ ਬਹੁਤ ਵੱਡਾ ਪਾਪ ਹੈ ਔਰ ਸਾਡੀ ਆਸਥਾ ਤੇ ਹੈ ਹੀ ਹੈ, ਲੇਕਿਨ ਅਪਰਾਧ ਵੀ ਹੈਗਾ। ਤੋ ਸੋ ਇਹ 'ਤੇ ਜਲਦੀ ਜਲਦੀ ਕਾਰਵਾਈ ਕਰਕੇ ਸਾਨੂੰ ਇਨਸਾਫ ਦਿਆ ਜਾਏ, ਸਾਡੀ ਗਊ ਮਾਤਾ ਨੂੰ ਇਨਸਾਫ ਦਿਲਾਇਆ ਜਾਏ, ਔਰ ਤਾਂ ਕਿ ਇਹ ਅੱਗੋਂ ਉਹਨਾਂ ਨੂੰ ਜਿਹੜੇ ਬੂਚੜ ਨੇ ਉਹਨਾਂ ਨੂੰ ਇੱਕ ਵਾਰੀ ਇਹ ਜ਼ਰੂਰ ਪਤਾ ਲੱਗ ਜੇ ਕਿ ਸਾਡਾ ਪ੍ਰਸ਼ਾਸਨ ਜਿਹੜਾ ਉਹ ਸਖਤ ਹੈ। ਕਿਉਂਕਿ ਕੱਲ੍ਹ ਅ, ਸ- ਇਹ ਸਾਬਿਤ ਹੋ ਗਿਆ ਵਾ ਕਿ ਜਿਹੜੀ ਗਊ ਮਾਸ ਹੈ, ਉਹ ਸਾਡੇ ਢਾਬਿਆਂ ਦੇ ਵਿੱਚ ਹੀ ਵਿਤਰਿਤ ਹੋ ਰਿਹਾ। ਫਗਵਾੜਾ ਦੇ ਵਿੱਚ ਇਹੋ ਜਿਹਾ ਇੱਕ ਚੀਜ਼ ਸਾਹਮਣੇ ਆਈ ਹੈ ਕਿ ਢਾਬਿਆਂ ਦੇ ਉੱਪਰ ਹੀ ਗਊ ਮਾਸ ਜਿਹੜਾ ਪਰੋਸਿਆ ਜਾ ਰਿਹਾ ਸੀਗਾ। ਸੋ ਇਹ ਸਾਨੂੰ ਵੀ ਪੂਰਾ ਅ, ਅਸੀਂ ਸ਼ੱਕ ਨਹੀਂ ਕਰਦੇ, ਹੁਣ ਸਾਨੂੰ ਯਕੀਨ ਹੋ ਚੱਲਿਆ ਕਿ ਉੱਥੇ ਗਊ ਹੱਤਿਆ ਕਰਕੇ ਕਾ- ਕਾਫੀ ਇਲਾਕਿਆਂ ਦੇ ਵਿੱਚ, ਸਾਡੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਹੀ ਜਿਹੜੇ ਢਾਬੇ ਨੇ ਜਾਂ ਸਮਥਿੰਗ ਇਹੋ ਜਿਹੇ, I don't know ਕਿਹੜੇ ਆ, ਇਹ ਚੀਜ਼ ਜਾਂਚ ਦਾ ਵਿਸ਼ਾ ਹੈ, ਇਹ ਪ੍ਰਸ਼ਾਸਨ ਹੀ ਕਰ ਸਕਦਾ। ਬਟ ਉਹ ਮਾਸ ਜਿਹੜਾ ਇੱਥੇ ਕਿਤੇ ਸਪਲਾਈ ਹੋ ਰਿਹਾ, ਜਿਹੜਾ ਵਾਧੂ ਮਾਸ ਹੈ, ਉਹ ਜਿਹੜਾ ਸ਼੍ਰੀਨਗਰ ਲੈ ਕੇ ਜਾਇਆ ਜਾਂਦਾ, ਕਿਉਂਕਿ ਉੱਥੋਂ ਲੋਕ ਇੱਥੇ ਆ ਰਹੇ। ਸੋ ਹੱਥ ਜੋੜ ਕੇ ਬੇਨਤੀ ਇਹੀ ਹੈ ਕਿ ਸਾਨੂੰ ਇਨਸਾਫ ਦਵਾਇਆ ਜਾਏ। ਧੰਨਵਾਦ। ਜੈ ਸ਼ੰਕਰ ਜੀ ਕੀ ਜੈ, ਗਊ ਮਾਤਾ, ਭਾਰਤ ਮਾਤਾ ਕੀ ਜੈ।